ਹਾਂਜੀ, ਇਹ ਨੇ ਜੋੜੇ ਪੁਲ, ਜਿਨ੍ਹਾਂ ਨੂੰ ਜੋੜੇ ਪੁਲ ਕਹਿੰਦੇ ਨੇ। ਇਹ ਆ ਖੰਨਾ ਰੋਡ, ਉਧਰ ਨੂੰ ਨਾਭੇ ਨੂੰ ਜਾਂਦਾ, ਉਹ ਪਰਾਂ ਵਾਲੀ ਸਾਈਡ ਮਲੇਰਕੋਟਲੇ ਨੂੰ। ਔਰ ਇਹ ਬਹੁਤ ਅੱਛਾ ਕਰਿਆ ਹੋਇਆ ਕੰਮ ਸਰਕਾਰ ਨੇ, ਔਰ ਖਾਸ ਕਰਕੇ ਇਹਨਾਂ ਦੇ ਲਈ ਵੀ ਤੁਸੀਂ ਇਹਨਾਂ ਨੂੰ ਜ਼ਰੂਰ ਯਾਦ ਰੱਖੋ, ਤਾਂ ਕਿ ਪ੍ਰਸ਼ਾਸਨ ਆਹ ਜਿਹੜੇ ਪਸ਼ੂ ਖੜ੍ਹੇ ਨੇ, ਜਾਨਵਰ ਖੜ੍ਹੇ ਨੇ, ਇਹ ਪੂਰੇ ਰੋਡ 'ਤੇ ਖੜ੍ਹੇ ਨੇ ਔਰ ਇਹਨਾਂ ਦੇ ਨਾਲ ਹੀ ਐਕਸੀਡੈਂਟ ਹੁੰਦਾ ਔਰ ਨੁਕਸਾਨ ਇਹਨਾਂ ਨੂੰ ਵੀ ਹੋ ਜਾਂਦਾ, ਔਰ ਜੋ ਇਹਨਾਂ ਦੇ ਵਿੱਚ ਲੱਗਦੇ ਨੇ, ਵੱਜਦੇ ਨੇ, ਨੁਕਸਾਨ ਉਹਨਾਂ ਦਾ ਵੀ ਹੁੰਦਾ। ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਵੀ ਕਿਤੇ ਨਾ ਕਿਤੇ ਹੱਲ ਜ਼ਰੂਰ ਕਰੋ, ਤਾਂ ਕਿ ਆਉਣ ਵਾਲੇ ਸਮੇਂ 'ਚ ਜਾਨਵਰ ਵੀ ਸੇਫ ਰਹਿ ਸਕਣ ਔਰ ਇਨਸਾਨ ਵੀ ਸੇਫ ਰਹਿ ਸਕਣ। ਆਹ ਦੇਖੋ, ਜ਼ਰੂਰ ਇਹਨਾਂ ਲਈ ਵੀ ਅਰਦਾਸਾਂ, ਬੇਨਤੀਆਂ, ਪ੍ਰਾਰਥਨਾ ਯਾਦ ਰੱਖੋ।